ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸ਼ਾਮ ਦਾ ਵੇਲਾ ਹੁੰਦਾ ਹੈ, ਹਰ ਘਰ 'ਚ ਲਾਈਟਾਂ ਜਗ ਰਹੀਆਂ ਹੁੰਦੀਆਂ ਨੇ, ਪਰ ਹਿੰਮਤ ਸਿੰਘ ਦੇ ਘਰ ਹਨੇਰਾ ਹੁੰਦਾ ਹੈ। ਗੁਰਿੰਦਰਜੀਤ ਸਿੰਘ ਜਦੋਂ ਹਿੰਮਤ ਸਿੰਘ ਦੇ ਘਰ ਪਹੁੰਚਦਾ ਹੈ, ਉਹ ਦੇਖਦਾ ਹੈ ਕਿ ਉਸਦੇ ਦੋਸਤ ਹਿੰਮਤ ਸਿੰਘ ਦੀ ਘਰਵਾਲੀ ਯਾਨੀ ਉਸਦੀ ਭਾਬੀ Sandeep Kaur ਹਨੇਰੇ 'ਚ ਇਕੱਲੀ ਬੈਠੀ ਹੋਈ ਹੈ। ਉਹ ਲਾਈਟ ਜਗਾਉਂਦਾ ਹੈ ਤੇ ਪੁੱਛਦਾ ਹੈ ਕਿ ਭਾਬੀ, ਸਭ ਠੀਕ ਤਾਂ ਹੈ? ਸੰਧਿਆ ਵੇਲੇ ਤੂੰ ਹਨੇਰਾ ਕਰਕੇ ਬੈਠੀ ਹੋਈ ਆ ਪੂਰੇ ਘਰ 'ਚ। Sandeep Kaur ਪਰੇਸ਼ਾਨ ਤਾਂ ਹੁੰਦੀ ਹੈ, ਪਰ ਗੱਲ ਟਾਲ ਦਿੰਦੀ ਹੈ। ਗੁਰਿੰਦਰਜੀਤ ਫਿਰ ਪੁੱਛਦਾ ਹੈ ਕਿ ਭਾਬੀ, ਕੋਈ ਗੱਲ ਹੈ ਤਾਂ ਦੱਸ, ਕੋਈ ਪਰੇਸ਼ਾਨੀ ਹੈ ਤਾਂ ਬਾਹਰ ਕੱਢ ਦੇ। ਅੱਗੋਂ ਫਿਰ Sandeep Kaur ਕਹਿੰਦੀ ਆ ਕਿ ਉਸ ਦਾ ਘਰ ਵਾਲਾ, ਤੇਰਾ ਦੋਸਤ ਹਿੰਮਤ ਸਿੰਘ, ਉਸ ਨੂੰ ਪਿਆਰ ਨਹੀਂ ਕਰਦਾ। ਹਾਂ, ਸਾਡੀ ਇੱਕ ਬੱਚੀ ਹੈ, ਘਰ ਪਰਿਵਾਰ ਵੀ ਸਹੀ ਹੈ, ਪਰ ਉਸਨੇ ਜ਼ਿੰਦਗੀ ਨੂੰ ਕਿਸੇ ਹੋਰ ਤਰ੍ਹਾਂ ਦਾ ਇਮੇਜਿਨ ਕੀਤਾ ਸੀ। ਉਹ ਇਦਾਂ ਦੀ ਰੁੱਖੀ ਜ਼ਿੰਦਗੀ ਨਹੀਂ ਸੀ ਡਿਜ਼ਰਵ ਕਰਦੀ, ਨਾ ਹੀ ਚਾਹੁੰਦੀ ਸੀ। ਅੱਗੋਂ ਗੁਰਿੰਦਰਜੀਤ ਕਹਿੰਦਾ ਹੈ ਕਿ ਕੋਈ ਨਹੀਂ ਭਾਬੀ, ਸਭ ਸੈੱਟ ਕਰ ਦਾਂਗੇ ਆਪਾਂ, ਛੋਟੀ ਜਿਹੀ ਗੱਲ ਹੈ, ਤੂੰ ਆਪਣੀ ਜਵਾਕੜੀ ਦਾ ਧਿਆਨ ਰੱਖ। ਇਹ ਕਹਿ ਕੇ ਉਹ ਉੱਥੋਂ ਚਲਾ ਜਾਂਦਾ ਹੈ। ਪਰ ਵਿੱਚ ਵਿੱਚ ਜਦੋਂ ਆਪਣੇ ਦੋਸਤ ਹਿੰਮਤ ਸਿੰਘ ਨਾਲ ਮਿਲਦਾ ਹੈ ਤਾਂ ਇਸ਼ਾਰਿਆਂ ਇਸ਼ਾਰਿਆਂ 'ਚ ਉਹਨੂੰ ਸਮਝਾਉਂਦਾ ਹੈ ਕਿ ਤੂੰ ਭਾਬੀ ਨੂੰ ਵਕਤ ਦਿਆ ਕਰ, ਕਿੰਨਾ ਵਧੀਆ ਪਰਿਵਾਰ ਆ ਤੇਰਾ, ਤੂੰ ਭਾਬੀ ਨੂੰ ਖੁਸ਼ ਰੱਖਿਆ ਕਰ। ਅੱਗੋਂ ਹਿੰਮਤ ਸਿੰਘ ਵੀ ਅਕਸਰ ਕਹਿੰਦਾ ਹੁੰਦਾ ਹੈ ਕਿ ਕੌਣ ਕਹਿੰਦਾ ਹੈ ਕਿ ਮੈਂ ਸੰਦੀਪ ਨਾਲ ਪਿਆਰ ਨਹੀਂ ਕਰਦਾ। ਫਿਰ ਅੱਗਿਓਂ ਗੁਰਿੰਦਰ ਵੀ ਚੁੱਪ ਹੋ ਜਾਂਦਾ ਹੈ, ਕਿਉਂਕਿ ਜ਼ਿਆਦਾ ਗੱਲ ਉਹ ਇਸ ਬਾਰੇ ਕਰ ਨਹੀਂ ਸੀ ਸਕਦਾ। ਕਿਸੇ ਦੇ ਪਰਿਵਾਰ ਦੀ ਨਿੱਜਤਾ ਦੀ ਇੱਜ਼ਤ ਕਰਨੀ ਜ਼ਰੂਰੀ ਹੁੰਦੀ ਹੈ, ਫਿਰ ਭਾਵੇਂ ਉਹ ਦੋਸਤ ਕਿਉਂ ਨਾ ਹੋਵੇ। ਹੁਣ ਗੁਰਿੰਦਰ ਦੇ ਮਾਈਂਡ 'ਚੋਂ ਇਹ ਸਭ ਨਿਕਲ ਚੁੱਕਾ ਹੁੰਦਾ ਹੈ, ਪਰ Sandeep Kaur ਦੇ ਨਹੀਂ। ਇੱਕ ਦਿਨ ਜਦੋਂ ਇਹਨਾਂ ਦੀ ਫਿਰ ਮੁਲਾਕਾਤ ਹੁੰਦੀ ਆ, ਜਦੋਂ ਹਿੰਮਤ ਸਿੰਘ ਲਾਗੇ ਨਹੀਂ ਹੁੰਦਾ, ਤਾਂ ਇਹ ਗੁਰਿੰਦਰਜੀਤ ਨੂੰ ਕਹਿੰਦੀ ਆ ਕਿ ਤੂੰ ਕਿਹਾ ਸੀ ਕਿ ਸਭ ਸੈੱਟ ਕਰ ਦੇਂਗਾ, ਠੀਕ ਕਰ ਦੇਂਗਾ, ਮੈਨੂੰ ਖੁਸ਼ੀਆਂ ਲਿਆ ਕੇ ਦੇਂਗਾ, ਮੈਨੂੰ ਤੇਰਾ ਇਹ ਪ੍ਰਪੋਜ਼ਲ ਮਨਜ਼ੂਰ ਹੈ। ਅੱਗੋਂ ਗੁਰਿੰਦਰਜੀਤ ਹੈਰਾਨ ਹੋ ਕੇ ਕਹਿੰਦਾ ਕਿ ਭਾਬੀ, ਤੂੰ ਉਸ ਦਿਨ ਪਰੇਸ਼ਾਨ ਸੀ, ਸੋ ਮੈਂ ਤਾਂ ਕਰਕੇ ਕਹਿ ਦਿੱਤਾ ਸੀ, ਬਾਕੀ ਹਿੰਮਤ ਸਿੰਘ ਤੇਰੇ ਨਾਲ ਬਾਹਲਾ ਮੋਹ ਕਰਦਾ, ਤੂੰ ਹੀ ਕਿਸੇ ਗਲਤਫਹਿਮੀ 'ਚ ਤੁਰੀ ਫਿਰਦੀ ਆ। ਅੱਗੋਂ Sandeep Kaur ਕਹਿੰਦੀ ਆ ਕਿ ਖੁਸ਼ੀਆਂ ਮੇਰੀਆਂ ਖਾਧੀਆਂ ਜਾ ਰਹੀਆਂ ਨੇ, ਜ਼ਿੰਦਗੀ 'ਚ ਮੇਰੇ ਹਨੇਰਾ ਹੈ, ਤੂੰ ਤਾਂ ਬਸ ਬਾਹਰ ਬੈਠਾ ਕਮੈਂਟਰੀ ਹੀ ਕਰ ਸਕਦਾ ਹੈ, ਭੁਗਤ ਤਾਂ ਮੈਂ ਰਹੀ ਹਾਂ ਨਾ। ਫਿਰ ਗੁਰਿੰਦਰਜੀਤ ਸਿੰਘ ਕਹਿੰਦਾ ਹੈ ਕਿ ਤੂੰ ਮੇਰੇ ਤੋਂ ਜੋ ਚਾਹ ਰਹੀ ਹੈ ਨਾ, ਮੈਂ ਸਮਝ ਰਿਹਾ, ਪਰ ਏਦਾਂ ਕਦੀ ਨਹੀਂ ਹੋ ਸਕਦਾ, ਹਿੰਮਤ ਮੇਰਾ ਦੋਸਤ ਹੈ। ਇਹ ਕਹਿ ਕੇ ਉਹ ਘਰੋਂ ਨਿਕਲਦਾ ਹੈ ਤੇ ਬਾਹਰ ਖੜੀ ਆਪਣੀ ਬਾਈਕ ਤੇ ਚਲਾ ਜਾਂਦਾ ਹੈ। ਅਠਾਰਾਂ ਸਾਲ ਦਾ ਗੁਰਿੰਦਰਜੀਤ ਸਿੰਘ ਸੱਚਖੰਡ ਰੋਡ tarantaran ਵਿਖੇ ਰਹਿੰਦਾ ਹੁੰਦਾ ਹੈ। ਉਸ ਦੀ ਮਾਂ ਦਾ ਨਾਮ ਨਿਰਮਲ ਕੌਰ ਤੇ ਪਿਤਾ ਦਾ ਨਾਮ ਤਰਸੇਮ ਸਿੰਘ ਹੁੰਦਾ ਹੈ। ਤਰਸੇਮ ਸਿੰਘ ਪੋਸਟ ਆਫਿਸ 'ਚ ਕੰਮ ਕਰਦੇ ਹੁੰਦੇ ਨੇ। ਲੰਮੀ ਸਰਵਿਸ ਦੇ ਬਾਅਦ ਉਹ ਦੋ ਹਜ਼ਾਰ ਉੱਨੀ ਨੂੰ ਰਿਟਾਇਰ ਹੋਏ ਹੁੰਦੇ ਨੇ। ਰਿਟਾਇਰ ਹੋਣ ਦੇ ਬਾਅਦ ਉਹ ਫ੍ਰੀ ਨਹੀਂ ਰਹਿਣਾ ਚਾਹੁੰਦੇ ਹੁੰਦੇ, ਸੋ ਇਸ ਲਈ ਉਹ ਘਰ 'ਚ ਹੀ ਇੱਕ ਬਿਜ਼ਨਸ ਸ਼ੁਰੂ ਕਰ ਲੈਂਦੇ ਨੇ ਤੇ ਉਸੇ 'ਚ ਬਿਜ਼ੀ ਰਹਿੰਦੇ ਨੇ। ਗੁਰਿੰਦਰਜੀਤ ਦੇ ਇਲਾਵਾ ਤਰਸੇਮ ਸਿੰਘ ਦੇ ਤਿੰਨ ਪੁੱਤ ਹੋਰ ਹੁੰਦੇ ਆ। ਵੱਡਾ ਪੁੱਤ ਫਾਈਨਾਂਸ ਦਾ ਕੰਮ ਕਰਦਾ ਹੁੰਦਾ, ਇੱਕ ਠੇਕੇਦਾਰੀ ਦਾ ਤੇ ਇੱਕ ਬੇਟੇ ਦਾ ਕਿਸੇ ਬਿਮਾਰੀ ਦੇ ਕਾਰਨ ਦੇਹਾਂਤ ਹੋ ਚੁੱਕਾ ਹੁੰਦਾ। ਸਭ ਤੋਂ ਛੋਟਾ ਗੁਰਿੰਦਰਜੀਤ ਸਿੰਘ ਹੀ ਹੁੰਦਾ। ਗੁਰਿੰਦਰ ਵੀ ਆਪਣੇ ਭਰਾ ਨਾਲ ਬਿਲਡਿੰਗ ਕੰਸਟਰਕਸ਼ਨ ਦੀ ਠੇਕੇਦਾਰੀ ਦਾ ਕੰਮ ਕਰਦਾ ਹੁੰਦਾ। ਸੋ ਪੈਸੇ ਦੀ ਤਾਂ ਕੋਈ ਕਮੀ ਨਹੀਂ ਹੁੰਦੀ। ਗੁਰਿੰਦਰਜੀਤ ਨੂੰ ਨਵੇਂ-ਨਵੇਂ ਬਾਈਕਸ ਤੇ ਮਾਡਲਸ ਤੇ ਸਵਾਰੀ ਕਰਨ ਦਾ ਸ਼ੌਕ ਹੁੰਦਾ ਤੇ ਵੰਨ ਸਵੰਨੇ ਬ੍ਰਾਂਡਡ ਕੱਪੜੇ ਪਾਉਣ ਦਾ ਸ਼ੌਕ ਹੁੰਦਾ। ਵੈਸੇ ਤਾਂ ਇਸ ਦੇ ਕਈ ਯਾਰ ਹੁੰਦੇ ਨੇ, ਪਰ ਗੁਆਂਢ 'ਚ ਰਹਿੰਦਾ ਹਿੰਮਤ ਸਿੰਘ ਇਸ ਦਾ ਕਾਫੀ ਵਧੀਆ ਦੋਸਤ ਹੁੰਦਾ। ਹਾਲਾਂਕਿ ਦੋਵਾਂ 'ਚ ਉਮਰ ਦਾ ਖਾਸਾ ਫਰਕ ਹੁੰਦਾ, ਪਰ ਫੇਰ ਵੀ ਇਹ ਜਿਗਰੀ ਯਾਰ ਹੁੰਦੇ ਨੇ। ਹਿੰਮਤ ਸਿੰਘ ਦੇ ਪਿਤਾ ਵੀ ਇੱਕ ਭਰੀ ਪੂਰੀ ਜ਼ਮੀਨ ਵਾਲੇ ਕਿਸਾਨ ਹੁੰਦੇ ਆ। ਅੱਗੋਂ ਮੁੰਡੇ ਵੀ ਲਾਇਕ। ਇਸ ਦੇ ਵੀ ਦੋ ਭਰਾ ਹੁੰਦੇ ਨੇ, ਧਰਮਪ੍ਰੀਤ ਸਿੰਘ ਤੇ ਪ੍ਰਗਟ ਸਿੰਘ। ਹਿੰਮਤ ਸਿੰਘ ਨੇ ਆਧੁਨਿਕ ਖੇਤੀ 'ਚ ਪੈਰ ਪਾਇਆ ਤੇ ਮੁਨਾਫਾ ਵੀ ਖੱਟ ਰਿਹਾ ਹੁੰਦਾ। ਦੋ ਹਜ਼ਾਰ ਪੰਦਰਾਂ ਜਦ ਹਿੰਮਤ ਸਿੰਘ ਦੀ ਬਰਾਤ ਸ਼ਹਿਰੋਂ ਜਾਂਦੀ ਹੈ ਨਾ, ਤਾਂ ਉਸ ਦਾ ਗੁਆਂਢ ਵਾਲਾ ਜਿਗਰੀ ਯਾਰ ਗੁਰਿੰਦਰਜੀਤ ਉਸ ਦੇ ਨਾਲ-ਨਾਲ ਹੀ ਰਹਿੰਦਾ। ਪੂਰੇ ਵਿਆਹ 'ਚ ਪਰਛਾਵੇਂ ਦੀ ਤਰ੍ਹਾਂ ਉਸ ਦੇ ਨਾਲ ਚਿਪਕਿਆ ਰਹਿੰਦਾ। ਭਾਬੀ Sandeep Kaur ਦੀ ਉਹ ਬੜੀ ਇੱਜ਼ਤ ਕਰਦਾ ਹੁੰਦਾ। ਹੁਣ ਉਹ ਜਦੋਂ ਵਿਆਹ ਕੇ ਘਰ ਆਉਂਦੀ ਆ ਤਾਂ ਇੱਕ ਤਾਂ ਇਹਨਾਂ ਦਾ ਦਿਓਰ ਭਰਜਾਈ ਦਾ ਰਿਸ਼ਤਾ ਹੁੰਦਾ, ਦੂਜਾ ਇਹ ਗੁਆਂਢੀ ਵੀ ਹੁੰਦੇ ਆ। ਗੁਰਿੰਦਰਜੀਤ ਦਾ ਇਹਨਾਂ ਘਰ ਆਉਣਾ ਜਾਣਾ ਬੜੀ ਹੀ ਆਮ ਗੱਲ ਸੀ। ਭਾਬੀ Sandeep Kaur ਨਾਲ ਵੀ ਇਸ ਦੀ ਖਾਸੀ ਬਣਦੀ ਹੁੰਦੀ ਆ। ਹਾਸਾ ਮਜ਼ਾਕ ਰੋਜ਼ ਦਾ ਹੀ ਹੁੰਦਾ। ਤਕਰੀਬਨ ਦੋ ਸਾਲ ਬਾਅਦ Sandeep Kaur ਤੇ ਹਿੰਮਤ ਸਿੰਘ ਨੂੰ ਰੱਬ ਧੀ ਦੀ ਦਾਤ ਬਖਸ਼ਦੇ ਨੇ। ਇਸ ਦਰਮਿਆਨ Punjab 'ਚ ਵਿਧਾਨ ਸਭਾ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਆ। ਸਭ ਸਿਆਸੀ ਪਾਰਟੀਆਂ ਚੋਣ ਮੈਦਾਨ 'ਚ ਆਪਣੇ ਉਮੀਦਵਾਰ ਉਤਾਰ ਰਹੀਆਂ ਹੁੰਦੀਆਂ। tarantaran ਸਦਰ ਸੀਟ ਤੋਂ ਕਾਂਗਰਸ ਤੋਂ ਡਾਕਟਰ ਧਰਮਵੀਰ ਅਗਨੀਹੋਤਰੀ ਨੂੰ ਮੈਦਾਨ 'ਚ ਉਤਾਰਿਆ ਜਾਂਦਾ ਹੈ। Sandeep Kaur ਦਾ ਭਰਾ ਹੁੰਦਾ ਹੈ ਮਨਪ੍ਰੀਤ ਸਿੰਘ ਉਰਫ ਸਨੀ, ਉਹ ਕਾਂਗਰਸੀ ਵਰਕਰ ਹੁੰਦਾ ਹੈ। ਉਹ ਵੀ ਜੀ ਜਾਨ ਨਾਲ ਪਾਰਟੀ ਦੇ ਸਮਰਥਨ 'ਚ ਚੋਣ ਪ੍ਰਚਾਰ 'ਚ ਜੁਟ ਜਾਂਦਾ ਹੈ। ਹੁਣ ਮਾਮਲਾ ਰਿਸ਼ਤੇਦਾਰੀ ਦਾ ਹੁੰਦਾ ਹੈ, ਸੋ ਸਾਲਾ ਹਿੰਮਤ ਸਿੰਘ ਤੇ ਉਸ ਦਾ ਦੋਸਤ ਗੁਰਿੰਦਰਜੀਤ ਵੀ ਉਸ ਨਾਲ ਚੋਣ ਪ੍ਰਚਾਰ ਕਰਨ ਲੱਗਦੇ ਨੇ। ਸਭ ਵਰਕਰਸ ਦੀਆਂ ਮਿਹਨਤਾਂ ਦੇ ਮੁੱਲ ਪੈਂਦੇ ਨੇ ਅਤੇ ਡਾਕਟਰ ਅਗਨੀਹੋਤਰੀ ਚੋਣ ਜਿੱਤ ਵੀ ਜਾਂਦੇ ਨੇ। ਹੁਣ Sandeep Kaur ਦਾ ਭਰਾ ਮਨਪ੍ਰੀਤ ਸਿੰਘ ਨਵੇਂ ਵਿਧਾਇਕ ਦਾ ਖਾਸ ਬੰਦਾ ਸੀ, ਸੋ ਉਹਨਾਂ ਨੇ ਮਨਪ੍ਰੀਤ ਨੂੰ ਆਪਣਾ ਪੀਏ ਬਣਾ ਲਿਆ। ਹੁਣ ਪੀਏ ਦੀ ਵੀ ਘੱਟ ਪਾਵਰ ਥੋੜੀ ਹੁੰਦੀ ਆ ਆਪਣੇ ਇਲਾਕੇ 'ਚ। ਇਹਨਾਂ ਚੋਣਾਂ ਨੇ Sandeep Kaur ਦੇ ਪੇਕੇ ਟੱਬਰ ਨੂੰ ਗੁਰਿੰਦਰਜੀਤ ਦੇ ਬੇਹੱਦ ਕਰੀਬ ਕਰਤਾ, ਕਿਉਂਕਿ ਮਨਪ੍ਰੀਤ ਦੀ ਮਦਦ ਕੀਤੀ ਸੀ। ਹੁਣ ਗੁਰਿੰਦਰਜੀਤ ਦਾ Sandeep Kaur ਤੇ ਹਿੰਮਤ ਸਿੰਘ ਨਾਲ ਬਥੇਰਾ ਹੋਰ ਵੀ ਜ਼ਿਆਦਾ ਬਹਿਣਾ ਉੱਠਣਾ ਹੋ ਚੁੱਕਿਆ ਸੀ। ਹਾਲਾਂਕਿ ਕਦੀ ਵੀ ਗੁਰਿੰਦਰਜੀਤ ਦੇ ਮਨ 'ਚ ਭਾਬੀ Sandeep Kaur ਲਈ ਇਸ ਦਰਮਿਆਨ ਗਲਤ ਗੱਲ ਨਹੀਂ ਆਈ, ਨਾ ਹੀ ਉਹਨੇ ਇਸ ਨਜ਼ਰ ਨਾਲ ਉਸ ਨੂੰ ਕਦੀ ਵੇਖਿਆ। ਪਰ Sandeep Kaur ਬਾਰੇ ਅਸੀਂ ਸੇਮ ਨਹੀਂ ਕਹਿ ਸਕਦੇ। ਇੱਕ ਵੀਡੀਓ ਰੈਫਰੈਂਸ ਦੇ ਮੁਤਾਬਕ ਉਹ ਅਠਾਰਾਂ ਸਾਲ ਦੇ ਗੁਰਿੰਦਰਜੀਤ ਨੂੰ ਲੈ ਕੇ ਅਟਰੈਕਟ ਹੋ ਚੁੱਕੀ ਸੀ। ਉਹ ਇਹ ਸੋਚਦੀ ਰਹਿੰਦੀ ਸੀ ਕਿ ਕਿਸ ਤਰ੍ਹਾਂ ਉਹ ਗੁਰਿੰਦਰਜੀਤ ਨਾਲ ਆਪਣਾ ਰਿਸ਼ਤਾ ਅੱਗੇ ਵਧਾਏ। ਜਿਸ ਸ਼ਾਮ ਦਾ ਜ਼ਿਕਰ ਮੈਂ ਪਹਿਲੇ ਕਰ ਚੁੱਕੀ ਹਾਂ, ਜਦੋਂ Sandeep Kaur ਆਪਣੇ ਦਿਲ ਦੀ ਗੱਲ ਗੁਰਿੰਦਰਜੀਤ ਨੂੰ ਦੱਸਦੀ ਹੈ, ਪਰ ਗੁਰਿੰਦਰਜੀਤ ਨੂੰ ਜਦੋਂ ਕੁਝ ਸਮਝ ਨਹੀਂ ਆਉਂਦਾ ਕਿ ਉਹ ਇਸ ਤੇ ਕੀ ਰਿਐਕਸ਼ਨ ਦੇਵੇ, ਉਹ ਬਾਹਰ ਆਪਣੀ ਬਾਈਕ ਤੇ ਬੈਠ ਕੇ ਚਲਾ ਜਾਂਦਾ ਹੈ।
ਏਦਾਂ ਨਹੀਂ ਕਿ ਗੁਰਿੰਦਰਜੀਤ ਦੇ ਮਨ ਤੇ ਸੰਦੀਪ ਕੌਰ ਦੀਆਂ ਗੱਲਾਂ ਦਾ ਅਸਰ ਨਹੀਂ ਹੋਇਆ ਹੁੰਦਾ, ਪਰ ਉਹਦੇ ਮਾਈਂਡ 'ਚ ਇੱਕੋ ਗੱਲ ਹੁੰਦੀ ਆ ਕਿ ਇਹ ਮੇਰੀ ਭਾਬੀ ਆ, ਮੇਰੇ ਜਿਗਰੀ ਦੀ ਘਰ ਵਾਲੀ ਹੈ। ਉਹ ਘਰ ਚਲੇ ਜਾਂਦਾ ਹੈ, ਆਪਣਾ ਆਰਾਮ ਨਾਲ ਸੌਣ ਲੱਗਦਾ ਹੈ ਤਾਂ ਉਸਦੇ ਸੈੱਲ ਫੋਨ ਤੇ ਬੈਲ ਵੱਜਦੀ ਹੈ। ਸੰਦੀਪ ਕੌਰ ਦੀ ਕਾਲ ਹੁੰਦੀ ਹੈ। ਉਹ ਕਾਲ ਚੁੱਕਦਾ ਹੈ ਤਾਂ ਸੰਦੀਪ ਕੌਰ ਉਸ ਨੂੰ ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਲਗਾ ਲੈਂਦੀ ਹੈ। ਹਾਲਾਂਕਿ ਗੁਰਿੰਦਰਜੀਤ ਝਿਜਕ ਰਿਹਾ ਹੁੰਦਾ ਹੈ, ਪਰ ਸੰਦੀਪ ਕੌਰ ਕਹਿੰਦੀ ਆ ਕਿ ਕੱਲ ਤੂੰ ਘਰ ਆਈ, ਅਸੀਂ ਇਕੱਲੇ 'ਚ ਟਾਈਮ ਸਪੈਂਡ ਕਰਾਂਗੇ। ਗੁਰਿੰਦਰਜੀਤ ਦਾ ਮਾਈਂਡ ਕਨਫਿਊਜ਼ਨ ਨਾਲ ਭਰ ਜਾਂਦਾ ਹੈ। ਉਹ ਸੰਦੀਪ ਕੌਰ ਦੀ ਗੱਲ ਮੰਨਣਾ ਵੀ ਚਾਹੁੰਦਾ ਹੁੰਦਾ ਹੈ ਤੇ ਨਹੀਂ ਵੀ। ਉਹ ਅਗਲੇ ਦਿਨ ਹਿੰਮਤ ਸਿੰਘ ਦੀ ਐਬਸੈਂਸ 'ਚ ਘਰ ਪਹੁੰਚ ਜਾਂਦਾ ਹੈ। ਦਰਅਸਲ ਇਹ ਮੁਲਾਕਾਤ ਇਸ ਲਈ ਹੁੰਦੀ ਹੈ ਤਾਂ ਕਿ ਸੰਦੀਪ ਕੌਰ ਨੂੰ ਗੁਰਿੰਦਰਜੀਤ ਦੀ ਹਾਂ ਮਿਲ ਸਕੇ, ਕਿਉਂਕਿ ਅੰਦਰੋਂ ਸ਼ਾਇਦ ਉਸ ਨੂੰ ਵੀ ਡਰ ਹੁੰਦਾ ਹੈ ਕਿ ਇਹ ਕਿਤੇ ਯਾਰੀ ਦੋਸਤੀ 'ਚ ਇਹ ਗੱਲ ਹਿੰਮਤ ਸਿੰਘ ਨੂੰ ਨਾ ਦੱਸ ਦੇ। ਸੰਦੀਪ ਕੌਰ ਉਸ ਸ਼ਾਮ ਗੁਰਿੰਦਰਜੀਤ ਨੂੰ ਦੇਖ ਪਰਖ ਕੇ ਇਹ ਫੈਸਲਾ ਲੈਂਦੀ ਹੈ ਕਿ ਇਹ ਸਹੀ ਚੱਲ ਰਿਹਾ ਹੈ, ਉਹ ਉਹੀ ਚਾਹੁੰਦਾ ਜੋ ਮੈਂ ਚਾਹੁੰਦੀ ਹਾਂ। ਸੋ ਹਾਸਾ ਮਜ਼ਾਕ ਇਹ ਕਰਦੇ ਨੇ, ਥੋੜਾ ਥੋੜਾ ਰੋਮਾਂਸ, ਤੇ ਫਿਰ ਗੁਰਿੰਦਰਜੀਤ ਘਰ ਵਾਪਸ ਚਲਾ ਜਾਂਦਾ ਹੈ। ਹੁਣ ਰੋਜ਼ ਰਾਤ ਫੋਨ ਤੇ ਗੱਲਾਂ ਹੁੰਦੀਆਂ ਤੇ ਦਿਨ 'ਚ ਵੀ ਇਹ ਨਾਲ ਰਹਿੰਦੇ। ਹੌਲੀ ਹੌਲੀ ਇਹ ਹਰ ਹੱਦ ਪਾਰ ਕਰ ਜਾਂਦੇ ਨੇ। ਇੱਕ ਦਿਨ ਗੁਰਿੰਦਰਜੀਤ ਸਿੰਘ ਨੇ ਸੰਦੀਪ ਕੌਰ ਨੂੰ ਕਿਹਾ ਕਿ ਉਹ ਹੋਰ ਪੈਸਾ ਕਮਾਉਣ ਸਿੰਗਾਪੁਰ ਜਾ ਰਿਹਾ ਹੈ। ਅੱਗੋਂ ਸੰਦੀਪ ਨੇ ਕਿਹਾ ਕਿ ਇਹ ਤਾਂ ਗਲਤ ਗੱਲ ਹੈ ਨਾ, ਤੂੰ ਕਿੱਦਾਂ ਜਾ ਸਕਦਾ ਮੈਨੂੰ ਛੱਡ ਕੇ, ਨਾਲੇ ਇੱਥੇ ਕਿਹੜੀ ਤੇਰੇ ਕੋਲ ਪੈਸਿਆਂ ਦੀ ਕੋਈ ਕਮੀ ਆ। ਜਦੋਂ ਗੁਰਿੰਦਰਜੀਤ ਨਹੀਂ ਮੰਨਦਾ ਤਾਂ ਸੰਦੀਪ ਕੌਰ ਕਹਿੰਦੀ ਹੈ ਕਿ ਦੇਖੀ ਤੂੰ ਵਾਪਸ ਆਏਗਾ, ਤੇਰਾ ਮੇਰੇ ਬਿਨਾਂ ਜੀ ਹੀ ਨਹੀਂ ਲੱਗਣਾ। ਗੁਰਿੰਦਰਜੀਤ ਸਿੰਗਾਪੁਰ ਚਲਾ ਜਾਂਦਾ ਹੈ, ਪਰ ਕੁਝ ਵਕਤ ਬਾਅਦ ਹੀ ਸੰਦੀਪ ਦੀਆਂ ਕਹੀਆਂ ਗੱਲਾਂ ਸੱਚ ਹੋਣ ਲੱਗਦੀਆਂ ਨੇ। ਉਸ ਦਾ ਉੱਥੇ ਜੀ ਨਹੀਂ ਲੱਗਦਾ, ਨਾ ਆਪਣੇ ਲੋਕ ਨਾ ਸੰਦੀਪ, ਕੋਈ ਵੀ ਨਹੀਂ ਹੁੰਦਾ ਉੱਥੇ। ਉਹ ਹੁਣ ਉਦਾਸ ਰਹਿਣਾ ਸ਼ੁਰੂ ਕਰ ਦਿੰਦਾ। ਉਹ ਵਾਪਸ tarantaran ਆ ਜਾਂਦਾ ਹੈ ਤੇ ਫਿਰ ਸੰਦੀਪ ਤੇ ਇਸ ਦਾ ਮਿਲਣਾ ਸ਼ੁਰੂ ਹੋ ਜਾਂਦਾ ਹੈ। ਉਹ ਇੱਕ ਸਾਲ ਬਾਅਦ ਸਿੰਗਾਪੁਰ ਤੋਂ ਵਾਪਸ ਆਇਆ ਸੀ। ਸੋ ਐਕਸਾਈਟਮੈਂਟ 'ਚ ਇਹਨਾਂ ਨੇ ਪਹਿਲੇ ਵਰਗੀਆਂ ਸਾਵਧਾਨੀਆਂ ਨਹੀਂ ਵਰਤੀਆਂ। ਇਹੀ ਕਾਰਨ ਰਿਹਾ ਕਿ ਸ਼ਾਇਦ ਪਤਾ ਨਹੀਂ ਕਿਸ ਤਰ੍ਹਾਂ ਹਿੰਮਤ ਸਿੰਘ ਨੂੰ ਇਹਨਾਂ ਦੇ ਇਸ ਰਿਸ਼ਤੇ ਬਾਰੇ ਪਤਾ ਲੱਗ ਜਾਂਦਾ ਹੈ ਤੇ ਹਿੰਮਤ ਚੁੱਪ ਬੈਠਣ ਵਾਲਿਆਂ ਚੋਂ ਤਾਂ ਬਿਲਕੁਲ ਨਹੀਂ ਹੁੰਦਾ। ਉਸ ਦੇ ਸਿਰ ਤੇ ਖੂਨ ਸਵਾਰ ਹੁੰਦਾ ਹੈ, ਉਹ ਪਾਗਲ ਹੋਇਆ ਫਿਰਦਾ ਹੈ। ਉਹ ਗੁਰਿੰਦਰਜੀਤ ਖਿਲਾਫ ਸਾਜ਼ਿਸ਼ ਰਚਨੀ ਸ਼ੁਰੂ ਕਰ ਦਿੰਦਾ ਹੈ ਤੇ ਇਸ ਸਾਜ਼ਿਸ਼ 'ਚ ਇਸ ਦੇ ਭਰਾ ਧਰਮਪ੍ਰੀਤ ਸਿੰਘ ਤੇ ਪ੍ਰਗਟ ਸਿੰਘ ਤੇ ਨਾਲ ਹੀ ਸੰਦੀਪ ਦੇ ਪੇਕੇ ਪਰਿਵਾਰ ਚੋਂ ਉਸ ਦੀ ਮਾਂ ਰਾਜ ਕੌਰ ਤੇ ਭਰਾ ਮਨਪ੍ਰੀਤ ਸਿੰਘ ਉਰਫ ਸਨੀ ਵੀ ਸ਼ਾਮਲ ਹੋ ਜਾਂਦੇ ਨੇ। ਉਨੱਤੀ ਦਸੰਬਰ ਦੋ ਹਜ਼ਾਰ ਉੱਨੀ ਦੀ ਗੱਲ, ਲਗਭਗ ਗਿਆਰਾਂ ਵਜੇ ਗੁਰਿੰਦਰਜੀਤ ਸਿੰਘ ਆਪਣੇ ਪਿਤਾ ਤਰਸੇਮ ਸਿੰਘ ਨੂੰ tarantaran ਸ਼ਹਿਰ ਦੇ ਕਰੀਬ ਸਥਿਤ ਪਿੰਡ ਨੌਸ਼ਹਿਰਾ ਪੰਨੂਆ ਵਿਖੇ ਇੱਕ ਰਿਸ਼ਤੇਦਾਰ ਦੇ ਘਰ ਜਾਣ ਦੀ ਗੱਲ ਕਹਿੰਦਾ ਹੈ ਅਤੇ ਘਰੋਂ ਚਲਾ ਜਾਂਦਾ ਹੈ। ਇਸ ਦੇ ਤਿੰਨ ਘੰਟੇ ਬਾਅਦ ਪਿਤਾ ਤਰਸੇਮ ਸਿੰਘ ਨੂੰ ਕੋਈ ਫੋਨ ਕਰਕੇ ਦੱਸਦਾ ਹੈ ਕਿ ਗੁਰਿੰਦਰਜੀਤ ਸਿੰਘ ਸ਼ੇਰੋਂ 'ਚ ਮਨਪ੍ਰੀਤ ਸਿੰਘ ਉਰਫ ਸਨੀ ਦੇ ਘਰ ਆਇਆ ਸੀ ਤੇ ਉੱਥੇ ਉਸ ਨੂੰ ਮਾਰ ਦਿੱਤਾ ਗਿਆ।
ਸਨੀ ਦੇ ਹੀ ਘਰ ਲਾਸ਼ ਪਈ ਹੈ ਤੇ ਘਰ ਦੇ ਸਾਰੇ ਲੋਕ ਫਰਾਰ ਨੇ। ਫੋਨ ਸੁਣਦਿਆਂ ਹੀ ਤਰਸੇਮ ਸਿੰਘ ਦੇ ਘਰ ਤਰਥੱਲੀ ਮਚ ਜਾਂਦੀ ਹੈ। ਤਰਸੇਮ ਸਿੰਘ ਫਟਾਫਟ ਘਬਰਾ ਕੇ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਸ਼ੇਰੋਂ ਪਹੁੰਚਦੇ ਨੇ। ਉੱਥੇ ਦੇਖਦੇ ਨੇ ਤਾਂ ਸਨੀ ਦੇ ਘਰ ਦੇ ਬਾਹਰ ਭੀੜ ਲੱਗੀ ਹੁੰਦੀ ਹੈ ਤੇ ਵਾਕਈ ਉੱਥੇ ਗੁਰਿੰਦਰਜੀਤ ਦੀ ਲਾਸ਼ ਪਈ ਹੁੰਦੀ ਹੈ। ਪਿਓ ਦਾ, ਭਰਾ ਦਾ ਰੋ ਰੋ ਬੁਰਾ ਹਾਲ ਹੁੰਦਾ ਹੈ। ਫਿਰ ਪਿਓ ਪੁੱਤ ਥਾਣੇ ਇਸ ਦੀ ਕੰਪਲੇਂਟ ਲਿਖਾਉਂਦੇ ਨੇ। ਸਰਹਾਲੀ ਪੁਲਿਸ ਸਟੇਸ਼ਨ ਤੋਂ ਐਸਐਚਓ ਲਖਬੀਰ ਸਿੰਘ ਆਪਣੀ ਟੀਮ ਦੇ ਨਾਲ Crime ਸੀਨ ਤੇ ਪਹੁੰਚਦੇ ਨੇ ਤੇ ਫਿਰ ਕੁਝ ਸਵਾਲ ਕੀਤੇ ਜਾਂਦੇ ਨੇ ਗੁਰਿੰਦਰਜੀਤ ਸਿੰਘ ਦੇ ਪਿਤਾ ਤੇ ਭਰਾ ਤੋਂ। ਉਹ ਦੋਵੇਂ Sandeep Kaur ਨਾਲ ਗੁਰਿੰਦਰਜੀਤ ਦੇ ਨਾਜਾਇਜ਼ ਸੰਬੰਧਾਂ ਬਾਰੇ ਵੀ ਪੁਲਿਸ ਨੂੰ ਦੱਸਦੇ ਨੇ। ਇਸ ਦੇ ਨਾਲ ਹੀ ਆਪਣਾ ਸ਼ੱਕ Sandeep Kaur, ਉਸਦੇ ਪੇਕੇ ਪਰਿਵਾਰ ਤੇ ਹਿੰਮਤ ਸਿੰਘ ਤੇ ਜ਼ਾਹਰ ਕਰਦੇ ਨੇ। ਪੋਸਟਮਾਰਟਮ ਦੇ ਲਈ ਬਾਡੀ ਭੇਜਣ ਦੇ ਬਾਅਦ ਧਾਰਾ ਤਿੰਨ ਸੌ ਇੱਕ, ਇੱਕ ਸੌ ਵੀਹ ਬੀ ਦੇ ਤਹਿਤ ਮਾਮਲਾ ਦਰਜ ਕੀਤਾ ਜਾਂਦਾ ਹੈ। ਐਸਐਚਓ ਲਖਬੀਰ ਸਿੰਘ ਐਸਐਸਪੀ ਧਰੁਵ ਦਈਆ ਨੂੰ ਮਾਮਲੇ ਤੋਂ ਜਾਣੂ ਕਰਾਉਂਦੇ ਨੇ ਤੇ ਫਿਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਨਾਮਜ਼ਦ ਮੁਲਜ਼ਮਾਂ ਦੀ ਧਰਪਕੜ ਦੇ ਲਈ ਸੰਭਾਵਿਤ ਥਾਵਾਂ ਤੇ ਦਬਿਸ਼ ਦਿੰਦੀ ਹੈ। ਅਗਲੇ ਦਿਨ ਯਾਨੀ ਤੀਹ ਦਸੰਬਰ ਦੋ ਹਜ਼ਾਰ ਉੱਨੀ ਨੂੰ Sandeep Kaur ਅਤੇ ਉਸ ਦੀ ਮਾਂ ਰਾਜ ਕੌਰ ਥਾਣੇ 'ਚ ਸਰੈਂਡਰ ਕਰ ਦਿੰਦੇ ਨੇ। ਇਹਨਾਂ ਦੋਵਾਂ ਤੋਂ ਪੁੱਛਤਾਛ 'ਚ ਸਾਰੀਆਂ ਗੱਲਾਂ ਖੁੱਲ ਜਾਂਦੀਆਂ ਨੇ। ਗੁਰਿੰਦਰਜੀਤ ਸਿੰਘ ਦਾ ਕਤਲ ਇਸ ਲਈ ਕੀਤਾ ਗਿਆ ਸੀ ਕਿਉਂਕਿ ਉਸਨੇ ਇੱਜ਼ਤ ਨੂੰ ਸੰਨ ਲਾਈ ਸੀ। ਜਦੋਂ ਇਹਨਾਂ ਨਾਜਾਇਜ਼ ਸੰਬੰਧਾਂ ਦਾ Sandeep Kaur ਦੇ ਪੇਕੇ ਵਾਲਿਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੂੰ ਇਹ ਲੱਗਾ ਕਿ ਗੁਰਿੰਦਰਜੀਤ ਨੇ Sandeep Kaur ਨੂੰ ਵਰਗਲਾ ਕੇ ਉਸ ਨਾਲ ਇੱਕ ਗੰਦਾ ਰਿਸ਼ਤਾ ਜੋੜਿਆ। ਉਹਨਾਂ ਨੇ ਆਪਣੀ ਧੀ ਨੂੰ ਤਾਂ ਸ਼ਾਇਦ ਮਾਫ ਕਰਤਾ, ਪਰ ਗੁਰਿੰਦਰਜੀਤ ਸਿੰਘ ਨੂੰ ਨਹੀਂ। ਸੋ ਉਹਨਾਂ ਨੇ ਗੁਰਿੰਦਰਜੀਤ ਸਿੰਘ ਨੂੰ ਸ਼ੇਰੋਂ ਬੁਲਾਇਆ। ਇਸ ਸਾਜ਼ਿਸ਼ 'ਚ ਉਹਨਾਂ ਨੇ Sandeep Kaur ਨੂੰ ਵੀ ਸ਼ਾਮਲ ਰੱਖਿਆ। ਉਨੱਤੀ ਦਸੰਬਰ ਨੂੰ ਉਹਨਾਂ ਨੇ Sandeep Kaur ਕੋਲੋਂ ਹੀ ਫੋਨ ਕਰਾ ਕੇ ਗੁਰਿੰਦਰਜੀਤ ਨੂੰ ਪਿੰਡ ਸ਼ੇਰੋਂ ਬੁਲਾਇਆ ਸੀ। ਗੁਰਿੰਦਰਜੀਤ ਨੇ ਘਰ ਝੂਠ ਬੋਲਿਆ ਸੀ ਕਿ ਉਹ ਨੌਸ਼ੇਰਾ ਪੰਨੂਆਂ ਜਾ ਰਿਹਾ ਹੈ। ਜਦੋਂ ਉਹ ਉੱਥੇ ਪਹੁੰਚਿਆ ਤਾਂ ਉਸ ਦੀ ਤਾਕ 'ਚ Sandeep Kaur ਦੇ ਪੇਕੇ ਤੇ ਉਹ ਸਾਰੇ ਲੋਕ ਬੈਠੇ ਹੋਏ ਸਨ, ਉਸ ਦਾ ਇੰਤਜ਼ਾਰ ਕਰ ਰਹੇ ਸਨ। ਜਿਵੇਂ ਹੀ ਉਹ ਪਹੁੰਚਿਆ, ਉਸ ਦੇ ਆਉਂਦਿਆਂ ਹੀ ਉਸ ਨੂੰ ਕਮਰੇ 'ਚ ਬੰਦ ਕਰਕੇ ਉਹਨਾਂ ਨੇ ਕੁੱਟਣਾ ਸ਼ੁਰੂ ਕਰਤਾ। ਇੱਕ ਵੀਡੀਓ ਰੈਫਰੈਂਸ ਤੋਂ ਮਿਲੀ ਜਾਣਕਾਰੀ ਮੁਤਾਬਕ ਇਹਨਾਂ ਨੇ ਉਸ ਨੂੰ ਕਰੰਟ ਵੀ ਲਗਾਇਆ ਤੇ ਫਿਰ ਚੁੰਨੀ ਨਾਲ ਗਲਾ ਘੋਟ ਕੇ ਇਸ ਦੀ ਹੱਤਿਆ ਕਰ ਦਿੱਤੀ। ਗੁਰਿੰਦਰਜੀਤ ਸਿੰਘ ਦੀਆਂ ਚੀਕਾਂ ਸੁਣ ਕੇ ਘਰ ਦੇ ਬਾਹਰ ਲੋਕ ਇਕੱਠੇ ਹੋ ਗਏ। ਇੰਨੇ ਲੋਕ ਦੇਖ ਕੇ ਮੁਲਜ਼ਮ ਡਰ ਗਏ ਤੇ ਉੱਥੋਂ ਭੱਜ ਗਏ। ਇਸ ਭੀੜ 'ਚ ਤਰਸੇਮ ਸਿੰਘ ਦਾ ਇੱਕ ਜਾਣਨ ਵਾਲਾ ਵੀ ਸੀ, ਜਿਸਨੇ ਗੁਰਿੰਦਰਜੀਤ ਦੇ ਪਿਤਾ ਤਰਸੇਮ ਸਿੰਘ ਨੂੰ ਫੋਨ ਕਰਕੇ ਦੱਸਿਆ ਸੀ ਕਿ ਉਹਨਾਂ ਦਾ ਮੁੰਡਾ ਮਾਰਤਾ। ਲਾਸਟ ਇਨਫੋਰਮੇਸ਼ਨ ਜੋ ਮੈਂ ਗੈਦਰ ਕਰ ਪਾਈ, ਉਦੋਂ ਤੱਕ ਪੁਲਿਸ ਬਾਕੀ ਮੁਲਜ਼ਮਾਂ ਦੀ ਭਾਲ ਕਰ ਰਹੀ ਸੀ, ਪਰ ਅੱਗੇ ਦੀ ਇਨਫੋਰਮੇਸ਼ਨ ਅਜੇ ਅਰੇਂਜ ਨਹੀਂ ਹੋਈ। ਜਿਵੇਂ ਹੀ ਕੋਈ ਅਪਡੇਟ ਮਿਲੂ, ਮੈਂ ਸ਼ੇਅਰ ਕਰੂੰ। ਕਦੀ-ਕਦੀ ਸਭ ਠੀਕ ਚੱਲ ਰਿਹਾ ਹੁੰਦਾ ਹੈ, ਘਰ ਪਰਿਵਾਰ 'ਚ ਵੀ ਕੋਈ ਕਮੀ ਨਹੀਂ ਹੁੰਦੀ, ਪਰ ਇਨਸਾਨ ਨੂੰ ਲੱਗਦਾ ਹੈ ਕਿ ਜ਼ਿੰਦਗੀ 'ਚ ਕੁਝ ਸਪਾਈਸ ਨਹੀਂ ਹੈ, ਐਕਸਾਈਟਮੈਂਟ ਨਹੀਂ ਹੈ।
ਪਰ ਜਿਹੜੇ ਮਿਰਚ ਮਸਾਲੇ ਲੋਕ ਭਾਲ ਰਹੇ ਹੁੰਦੇ ਨੇ ਨਾ, ਇਹ ਅਮੂਮਨ ਅਖੀਰ 'ਚ ਇਹਨਾਂ ਦੀਆਂ ਅੱਖਾਂ 'ਚ ਹੀ ਪੈਂਦੇ ਨੇ। ਜ਼ਿੰਦਗੀ 'ਚ ਜੋ ਕਰਨਾ ਨਾ ਆਪਾਂ ਕਰ ਸਕਦੇ ਹਾਂ, ਪਰ ਜੇ ਨਫਾ ਨੁਕਸਾਨ ਸਿਰਫ ਸਾਡਾ ਹੋਵੇ ਤਾਂ, ਜੇ ਕਿਸੇ ਦੀ ਵਜ੍ਹਾ ਨਾਲ ਪਰਿਵਾਰ ਤੇ ਬਰਬਾਦੀ ਆ ਰਹੀ ਹੈ ਨਾ, ਤਾਂ ਇਸ ਤੋਂ ਬੁਰਾ ਰਿਸ਼ਤਾ ਹੋਰ ਕੋਈ ਨਹੀਂ। ਲਾਈਫ 'ਚ ਥੋੜੇ ਜਿਹੇ ਸਪਾਰਕ ਲਈ ਸਭ ਬਰਬਾਦ ਕਰਤਾ। ਉਹ ਨਿੱਕੀ ਜਿਹੀ ਬੱਚੀ, ਤਰਸੇਮ ਦਾ ਪਰਿਵਾਰ, ਈਵਨ ਕੁੜੀ ਦੇ ਮੋਹ 'ਚ ਪਿਆ ਸੰਦੀਪ ਦਾ ਆਪਣਾ ਪਰਿਵਾਰ ਵੀ। ਤੇ ਜੇ ਗੁਰਿੰਦਰਜੀਤ ਦੇ ਪਰਿਵਾਰ ਨੂੰ ਵੀ ਇਹਨਾਂ ਬਾਰੇ ਸਭ ਕੁਝ ਪਤਾ ਸੀ ਤਾਂ ਉਹਨਾਂ ਨੇ ਕੁਝ ਕੀਤਾ ਕਿਉਂ ਨਹੀਂ? ਜਾਂ ਸਮਝਾਇਆ ਹੋਣਾ, ਪਰ ਗੁਰਿੰਦਰ ਉਸ ਏਜ 'ਚ ਸੀ, ਨਹੀਂ ਸਮਝਿਆ ਹੋਣਾ। ਕੁਝ ਵੀ ਹੋਵੇ, ਇਸ ਹਵਸ ਦੀ ਅੱਗ 'ਚ ਸਭ ਝੁਲਸ ਗਏ। ਅੱਜ ਫੇਰ ਸਿੱਖਿਆ ਕਿ ਕੀ ਨਹੀਂ ਕਰਨਾ। ਵਾਹਿਗੁਰੂ ਇਸਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ਼।